ਰਿਕੁਐਸਟ ਕਰਦੀ ਹਾਂ ਇੱਥੇ ਕਰਨੀ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਪ੍ਰਾਪਤੀ।
ਕੋਈ ਕਹਿ ਸਕਦਾ ਹੁੰਦਾ ਵੀ ਉਹ ਆਹ ਫਲਾਨੀ ਗੱਲ ਪੜ੍ਹੀ ਸਮਝ ਲਈ ਜਾਵੇ। ਜਿਹੜੇ ਜਿਹੜੇ ਨਾਂ surinderpal ਜੀ ਨੇ ਲਏ ਆ, ਉਹ ਮੇਰੇ ਵੱਲੋਂ ਬੋਲੇ ਸਮਝ ਲਏ ਜਾਣ।
ਅੱਜ ਦੇ ਮੁੱਖ ਮਹਿਮਾਨ ਡਾ. ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ ਸਾਹਿਬ, ਜਿਹੜੇ ਕਿ 25 ਵਰ੍ਹੇਗੰਢ ਉੱਪ ਦਫਤਰ ਅਜੀਤ ਮੋਗਾ ਦੀ ਵਿਸ਼ੇਸ਼ ਤੌਰ ਤੇ ਪਹੁੰਚੇ, ਸਾਰੀਆਂ ਹੀ ਪ੍ਰਮੁੱਖ ਤੇ ਮਹਾਨ ਸ਼ਖਸੀਅਤਾਂ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬੜਾ ਖੁਸ਼ੀ ਭਰਿਆ ਮਾਹੌਲ ਹੈ ਕਿ ਅਜੀਤ ਦਫ਼ਤਰ ਜਿਹੜਾ ਉਪ ਦਫ਼ਤਰ ਹੈ ਮੋਗੇ ਦਾ, ਉਹਦੀ ਆਪਾਂ 25 ਵਰ੍ਹੇਗੰਢ ਮਨਾਉਣ ਜਾ ਰਹੇ ਹਾਂ। ਮੈਂ ਇਹਦੇ ਵਿੱਚ ਸਰਦਾਰ surinderpal Singh ji, ਜਿਹੜੇ ਇੰਚਾਰਜ ਨੇ ਮੋਗੇ ਜ਼ਿਲ੍ਹੇ ਦੇ ਅਜੀਤ ਦੇ, ਉਹਨਾਂ ਨੂੰ ਵਧਾਈ ਵੀ ਦਿੰਦਾ ਤੇ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਬੜੀ ਤਸ਼ੱਦਦ ਦੇ ਨਾਲ, ਬੜੀ ਮਿਹਨਤ ਦੇ ਨਾਲ ਇਸ ਦਫ਼ਤਰ ਦਾ ਜਿਹੜਾ ਨਿਰਮਾਣ ਕਰਵਾਇਆ। ਇਹਦੇ ਵਿੱਚ ਕੋਈ ਅਣਕਥਨੀ ਨਹੀਂ ਕਿ ਹਰ ਇੱਕ ਵਿਅਕਤੀ ਦਾ ਯੋਗਦਾਨ ਹੈ। ਤੇ ਮੈਂ ਸਮਝਦਾ ਕਿ ਸਰਦਾਰ ਸਾਧੂ ਸਿੰਘ ਜੀ, ਜਿਨ੍ਹਾਂ ਨੇ ਅਜੀਤ ਨੂੰ ਇੱਕ ਸੱਚ ਦੀ ਆਵਾਜ਼ ਦੇ ਤੌਰ ਤੇ ਲੋਕਾਂ ਦੇ ਵਿੱਚ ਦਿੱਤਾ ਤੇ ਉਹਨੂੰ ਅੱਗੇ ਵਧਾਉਂਦੇ ਹੋਏ ਡਾ. ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ ਸਾਹਿਬ, ਜਿਨ੍ਹਾਂ ਨੇ ਕਦੇ ਵੀ, ਮੈਂ ਸਮਝਦਾ ਕਿ ਕੋਈ ਵੀ ਸਰਕਾਰ ਹੋਵੇ, ਕਿਸੇ ਦੀ ਸਰਕਾਰ ਹੋਵੇ, ਕਦੇ ਦਬ ਕੇ ਨਹੀਂ ਚੱਲੇ, ਕਿਉਂਕਿ ਜਦੋਂ ਅਸੀਂ ਸੱਚ ਦੀ ਆਵਾਜ਼ ਦੇਣੀ ਹੁੰਦੀ ਹੈ ਤੇ ਫਿਰ ਮੁਸੀਬਤਾਂ ਵੀ ਆਉਂਦੀਆਂ, ਦੁੱਖ ਤਕਲੀਫਾਂ ਵੀ ਆਉਂਦੀਆਂ, ਤੇ ਉਹ ਮੈਂ ਸਮਝਦਾ ਕਿ ਹਮਦਰਦ ਸਾਹਿਬ ਨੇ ਆਪਣੇ ਸਿਰ ਤੇ ਸਾਰੀਆਂ ਝੱਲੀਆਂ ਤੇ ਵੱਡੇ ਵੱਡੇ ਕਾਰਜ ਜਿਹੜੇ ਕੀਤੇ ਨੇ ਹਮਦਰਦ ਸਾਹਿਬ ਨੇ, ਉਹ ਇੱਕ ਮਿਸਾਲ ਨੇ। ਮੈਂ ਸਮਝਦਾ ਕਿ ਕਦੇ ਉਹਨਾਂ ਨੇ ਇਹ ਵੀ ਨਹੀਂ ਸੋਚਿਆ ਕਿ ਸਿਆਸਤ ਦੇ ਵਿੱਚ ਮੈਂ ਕੋਈ ਵੱਡੀ ਪਦਵੀ ਲੈਣੀ ਹੈ।
ਪਰ ਮੈਂ ਇਹ ਵੀ ਕਹਿਣਾ ਚਾਹੁੰਦਾ, ਜਿੱਥੇ ਹਮਦਰਦ ਸਾਹਿਬ ਦਾ ਮੈਂ ਆਪਣੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਥੇ ਆਉਣ ਦਾ ਧੰਨਵਾਦ ਕਰਦਾ ਤੇ ਜੀਓ ਆਇਆਂ ਆਖਦਾ, ਉੱਥੇ ਉਹਨਾਂ ਨੂੰ ਮੈਂ ਵਧਾਈ ਵੀ ਦਿੰਦਾ ਕਿ 25 ਵਰ੍ਹੇਗੰਢ ਜਿਹੜੀ ਉੱਪ ਦਫਤਰ ਅਜੀਤ ਦੀ ਅੱਜ ਪ੍ਰੋਗਰਾਮ ਰੱਖਿਆ, ਉਹਦੇ ਵਿੱਚ ਹਰ ਪਾਰਟੀ ਦਾ ਵਿਅਕਤੀ ਇੱਥੇ ਆ ਕੇ ਉਹਨੇ ਸ਼ਮੂਲੀਅਤ ਕੀਤੀ ਹੈ। ਇਹ ਸਮਝਿਆ ਕਿ ਮੇਰਾ ਆਪਣਾ ਅਖਬਾਰ ਹੈ, ਕਿਉਂਕਿ ਇਸ ਅਖਬਾਰ ਨੇ ਸੱਚ ਦੀ ਆਵਾਜ਼ ਜਿਹੜੀ ਉਹ ਬੁਲੰਦ ਕੀਤੀ। ਦੱਸ ਰਹੇ ਸੀ ਸਰਦਾਰ ਧਰਮ ਸਿੰਘ ਜੀ ਬਰਾੜ ਸਾਹਿਬ, ਕਿਉਂਕਿ ਉਹਨਾਂ ਦਾ ਮੇਰਾ ਜ਼ਾਤੀ ਤੌਰ ਤੇ ਪਿਆਰ ਹੈ। ਉਹਨਾਂ ਨੇ ਬੜੀਆਂ ਖੂਬੀਆਂ ਜਿਹੜੀਆਂ ਹਮਦਰਦ ਸਾਹਿਬ ਦੀਆਂ ਮੇਰੇ ਨਾਲ ਸਾਂਝੀਆਂ ਕੀਤੀਆਂ, ਉਹ ਬਹੁਤ ਘੱਟ ਲੋਕਾਂ ਦੇ ਵਿੱਚ ਹੁੰਦੀਆਂ। ਇਸ ਕਰਕੇ ਮੈਂ ਜਿੱਥੇ ਸਰਦਾਰ ਸੁਰਿੰਦਰਪਾਲ ਸਿੰਘ ਜੀ ਨੂੰ ਵਧਾਈ ਦਿੰਦਾ ਤੇ ਧੰਨਵਾਦ ਕਰਦਾ, ਤੇ ਉੱਥੇ ਡਾਕਟਰ ਸਰਦਾਰ ਬਰਜਿੰਦਰ ਸਿੰਘ ਜੀ ਹਮਦਰਦ ਸਾਹਿਬ ਦਾ ਵੀ ਧੰਨਵਾਦ ਕਰਦਾ ਤੇ ਵਧਾਈ ਦਿੰਦਾ ਤੇ ਆਪਣੇ ਵੱਲੋਂ ਇੱਥੇ ਆਇਆਂ ਨੂੰ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਕਹਿ ਸਕਦਾ ਹੁੰਦਾ ਵੀ ਉਹ ਆਹ ਫਲਾਨੀ ਗੱਲ ਪੜ੍ਹੀ ਸਮਝ ਲਈ ਜਾਵੇ। ਜਿਹੜੇ ਜਿਹੜੇ ਨਾਂ ਸੁਰਿੰਦਰਪਾਲ ਜੀ ਨੇ ਲਏ ਆ, ਉਹ ਮੇਰੇ ਵੱਲੋਂ ਬੋਲੇ ਸਮਝ ਲਏ ਜਾਣ। ਦੇਖੋ, ਸਾਡੇ ਸਮਾਜ ਦੀ ਪਹਿਚਾਣ ਸਾਡੇ ਇੰਸਟੀਟਿਊਸ਼ਨ ਤੋਂ ਹੁੰਦੀ ਹੈ। ਤੁਹਾਡੇ ਇੰਸਟੀਟਿਊਸ਼ਨ ਕਿਸ ਤਰ੍ਹਾਂ ਦੇ?